ਕਿ ਪਾਣੀ ਹਰ ਜਗ੍ਹਾ ਕੰਮ ਆਉਂਦਾ ਆ। ਜੇ ਅਸੀਂ ਚਾਹ ਬਣਾਉਂਦੇ ਆ ਜਾਂ ਇਸ਼ਨਾਨ ਕਰਦੇ ਆ ਜਾਂ ਕੋਈ ਵੀ ਸਬਜ਼ੀ ਬਣਾਉਂਦੇ ਆ, ਉਹਦੇ ਵਿੱਚ ਪਾਣੀ ਪੈਂਦਾ ਆ। ਸੋ ਹੁਣ ਲੋੜ ਹੈ ਸਾਨੂੰ ਪਾਣੀ ਨੂੰ ਬਚਾਉਣ ਦੀ, ਕਿਉਂਕਿ ਅਸੀਂ ਦੇਖਿਆ, ਅਸੀਂ ਕਿਤੇ ਵੀ ਜਾਂਦੇ ਆ, ਟੂਟੀਆਂ ਚੱਲਦੀਆਂ ਹੁੰਦੀਆਂ ਤੇ ਲੋਕ ਆਪਣੇ ਘਰਾਂ 'ਚ ਹੋਰ ਕੰਮ ਕਰੀ ਜਾਂਦੇ ਆ, ਪਾਣੀ ਦੀ ਸੰਭਾਲ ਬਿਲਕੁਲ ਨਹੀਂ ਕਰਦੇ। ਅੱਜ ਤੋਂ ਬਹੁਤ ਸਮਾਂ ਪਹਿਲਾਂ ਬੇਟਾ ਨਲਕੇ ਹੁੰਦੇ ਸੀਗੇ ਔਰ ਨਲਕੇ ਗੇੜ ਕੇ ਜਿਹੜੇ ਆ ਮਨੁੱਖ ਪਾਣੀ ਦੀ ਪੂਰਤੀ ਕਰਦੇ ਹੁੰਦੇ ਸੀਗੇ। ਨਲਕੇ ਗੇੜ ਕੇ ਹੀ ਮੱਝਾਂ ਨਵਾਈਆਂ ਜਾਂਦੀਆਂ ਸੀ, ਨਲਕੇ ਗੇੜ ਕੇ ਹੀ ਕੱਪੜੇ ਧੋਤੇ ਜਾਂਦੇ ਸੀਗੇ। ਪਰ ਹੁਣ ਕੀ ਆ ਕਿ ਪਾਣੀ ਦੀ ਪਰਵਾਹ ਬਿਲਕੁਲ ਨਹੀਂ ਕੀਤੀ ਜਾਂਦੀ। ਅੱਜ ਵੀ ਬੇਟਾ ਆਪਣੇ ਕੁਝ ਸਟੇਟ ਐਸੇ ਆ ਭਾਰਤ ਦੇ ਵਿੱਚ ਹੀ, ਜਿੱਥੇ ਪਾਣੀ ਦੀ ਕਮੀ ਦੇ ਕਾਰਨ ਉੱਥੇ ਫਸਲਾਂ ਨਹੀਂ ਹੁੰਦੀਆਂ ਔਰ ਫਸਲਾਂ ਨਹੀਂ ਹੁੰਦੀਆਂ, ਉਹ ਲੋਕ ਫਿਰ ਰੁਜ਼ਗਾਰ ਕਿਸੇ ਹੋਰ ਦੇਸ਼ ਕਮਾਉਣ ਜਾਂਦੇ ਆ, ਜਿੱਥੇ ਜਾ ਕੇ ਉਹ ਕੰਮ ਕਰਦੇ ਆ, ਪਰਿਵਾਰ ਦੇ ਕੋਲੋਂ ਦੂਰ ਰਹਿੰਦੇ ਆ। ਤੇ ਕਿੰਨਾ ਔਖਾ ਹੁੰਦਾ ਪਰਿਵਾਰ ਦੇ ਕੋਲੋਂ ਦੂਰ ਰਹਿਣਾ ਸਿਰਫ ਪਾਣੀ ਦਾ ਕਰਕੇ। ਆਪਾਂ ਬੇਟਾ ਇੱਕ ਐਸੇ ਰਾਜ ਦੇ ਵਿੱਚ ਪੈਦਾ ਹੋਏ ਆ ਜਿੱਥੇ ਫਸਲ ਬਹੁਤ ਹੁੰਦੀ ਹੈ, ਪਾਣੀ ਪੂਰਾ ਆ, ਪਰ ਇਹ ਪਾਣੀ ਹਮੇਸ਼ਾ ਵਾਸਤੇ ਸ਼ਾਇਦ ਨਹੀਂ ਰਹੂਗਾ ਅਗਰ ਅਸੀਂ ਪਾਣੀ ਦੀ ਸੰਭਾਲ ਨਾ ਕੀਤੀ ਤਾਂ। ਕਿੰਨਾ ਔਖਾ ਹੁੰਦਾ। ਆਪਾਂ ਦੇਖੀਏ ਅਗਰ ਰਾਜਸਥਾਨ ਆ, ਉੱਥੇ ਪਾਣੀ ਦੀ ਬਹੁਤ ਕਮੀ ਆ। ਲੋਕ ਨਹਿਰਾਂ ਤੋਂ ਪਾਣੀ ਪੀਂਦੇ ਨੇ ਔਰ ਲੇਡੀ ਕੀ ਕਰਦੀ ਆ ਕਿ ਘੜੇ ਚੱਕ ਕੇ ਉਹਨਾਂ ਦੇ ਵਿੱਚ ਪਾਣੀ ਭਰ ਕੇ ਲਿਆਉਂਦੀਆਂ ਨੇ ਨਹਿਰਾਂ ਤੋਂ, ਉਹੀ ਪੀਂਦੇ ਨੇ। ਉਹ ਪਾਣੀ ਪੂਰੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਪਰ ਇੱਕ ਮਜਬੂਰੀ ਹੁੰਦੀ ਆ ਕਿ ਖਾਣਾ ਬਣਾਉਣਾ ਵੀ ਮਜਬੂਰੀ ਆ ਤੇ ਖਾਣਾ ਖਾਣਾ ਵੀ, ਤਾਂ ਕਿ ਅਸੀਂ ਜੀਂਦੇ ਰਹਿ ਸਕੀਏ। ਸੋ ਬੇਟਾ, ਜੋ ਅੱਜ ਲੋੜ ਆ, ਸਮੇਂ ਦੀ ਲੋੜ ਆ ਪਾਣੀ ਨੂੰ ਬਚਾਉਣ ਦੀ, ਕਿ ਪਾਣੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ।
ਅਖਬਾਰਾਂ ਪੜ੍ਹ ਪੜ੍ਹ ਕੇ ਤਾਂ ਮਨ ਬੜਾ ਪਰੇਸ਼ਾਨ ਹੁੰਦਾ। ਇੱਕ ਤਾਂ ਆ ਦਿੱਲੀ 'ਚ ਧਰਨਾ ਲੱਗ ਗਿਆ, ਆ ਉੱਤੋਂ ਆ ਉੱਤੋਂ ਆ ਬੈਂਕ ਵਾਲਿਆਂ ਨੇ ਤੰਗ ਕੀਤਾ ਹੋਇਆ। ਆ ਡਾਢਿਆ ਰੱਬਾ, ਓਏ ਬਚਾ ਮੇਰੇ ਆ ਡਾਢਿਆ ਰੱਬਾ। ਆ ਮੇਰੇ ਪੰਜਾਬ ਨੂੰ ਤਾਂ ਨਜ਼ਰ ਹੀ ਲੱਗ ਗਈ ਆ, ਨਜ਼ਰ ਹੀ। ਹੁਣ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਤੂੰ ਹੀ ਜਾਣੇ, ਤੇਰੇ ਰੰਗ ਨਿਆਰੇ ਨੇ। ਆ ਖਬਰਾਂ ਪੜ੍ਹ ਪੜ੍ਹ ਕੇ ਤਾਂ ਬੁਰਾ।
ਪੈਰੀ ਪੈਣਾ ਦਾਦਾ ਜੀ, ਕੀ ਹਾਲ ਚਾਲ?
ਠੀਕ ਆ ਪੁੱਤ, ਤੂੰ ਆਪਣਾ ਦੱਸ।
ਹੋਰ ਦਾ ਬਸ ਦਾਦਾ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਕੀ ਕਰੀ ਜਾਂਦੇ ਵੇ?
ਉਹ ਬਸ ਪੁੱਤ, ਖਬਰ ਪੜ੍ਹਦਾ ਸੀ। ਉਹ ਆ ਦਿੱਲੀ ਦੀ ਖਬਰ ਪੜ੍ਹੀ ਆ, ਉਹ ਕਹਿੰਦੇ ਉੱਥੇ ਕਿਸਾਨਾਂ ਨੇ ਧਰਨਾ ਲਾ ਲਿਆ ਵਾ।
ਅੱਛਾ। ਓਹੋ, ਯਾਨੀ ਕਿ ਹੁਣ ਫਿਰ ਕਿਸਾਨ ਦਿੱਲੀ ਵੱਲ ਨੂੰ ਤੁਰ ਪਏ ਆ।
ਹਾਂ ਪੁੱਤ, ਆ ਜਦੋਂ ਦਾ ਸਰਕਾਰਾਂ ਨੇ ਆ ਕਰ ਦਿੱਤਾ ਨਾ ਧਰਨਾ, ਓਏ ਅੱਧੇ ਮਾਵਾਂ ਦੇ ਪੁੱਤ ਖਤਮ ਹੋ ਗਏ ਨੇ।
ਓਹੋ, ਬਹੁਤ ਮਾੜਾ ਹਾਲ ਹੋ ਗਿਆ।
ਆ ਪੁੱਤ, ਇੱਕ ਹੋਰ ਆ ਮੈਂ ਖਬਰ ਪੜ੍ਹੀ ਆ, ਆ ਛੋਟੇ ਛੋਟੇ ਨਿਆਣੇ ਪੜ੍ਹਦੇ ਹੀ ਨਹੀਂ, ਅੱਜ ਕੱਲ ਸਾਰੇ ਫੋਨਾਂ ਤੇ ਲੱਗੇ ਰਹਿੰਦੇ ਨੇ।
ਦਾਦਾ ਜੀ, ਛੋਟੇ ਛੋਟੇ ਨਿਆਣੇ ਪੜਨਗੇ ਕਿੱਥੋਂ, ਜਦੋਂ ਅੱਜ ਕੱਲ ਉਹਨਾਂ ਦੇ ਹੱਥਾਂ ਦੇ ਵਿੱਚ ਫੋਨ ਹੀ ਫੜਾ ਦਿੱਤੇ ਗਏ ਆ।
ਓ ਪੁੱਤ, ਆ ਮੇਰੀ ਨੂੰਹ ਰਾਣੀ ਜਿਹੜੀ ਬੈਠੀ ਆ, ਇਹ ਵੀ ਏਦਾਂ ਹੀ ਕਰਦੀ ਆ। ਆ ਮੁੰਡਾ।
ਨਾ ਵਾਹ ਪਿਆ ਸੀ। ਸਾਰਾ ਦਿਨ ਮੇਰਾ ਇਦਾਂ ਹੀ ਨਿਕਲ ਜਾਂਦਾ, ਕਦੇ ਕੋਈ ਕੰਮ ਕਰ ਲਿਆ, ਕਦੇ ਕੋਈ ਕੰਮ ਕਰ ਲਿਆ। ਮੈਨੂੰ ਤਾਂ ਬੈਠਣਾ ਨਸੀਬ ਹੀ ਹੈ ਨਹੀਂ ਮੇਰੇ ਕਰਮਾਂ ਦੇ ਵਿੱਚ। ਕਦੇ ਕੱਪੜੇ ਧੋਂਦੀ ਆ, ਕਦੇ ਸਫਾਈਆਂ ਕਰਦੀ ਆ, ਕਦੇ ਭਾਂਡੇ ਮਾਂਜਦੀ ਆ। ਜਦੋਂ ਵੀ ਮੈਂ ਕੋਈ ਪਾਣੀ ਦੇ ਨਾਲ ਕੰਮ ਕਰਦੀ ਆ ਤੇ ਜਿਹਦੇ ਲੜ ਲੱਗੀ ਆ, ਦਵਾ ਹੋਣਾ ਕਹਿੰਦਾ ਕਿ ਤੂੰ ਪਾਣੀ ਡੋਲੀ ਜਾਂਦੀ ਆ। ਜੇ ਪਾਣੀ ਨਾ ਡੋਲਾਂ ਤੇ ਕੱਪੜੇ ਧੋਤੇ ਜਾਣਗੇ? ਜੇ ਮੈਂ ਪਾਣੀ ਨਾ ਵਰਤਾਂ ਤੇ ਭਾਂਡੇ ਮਾਂਜੇ ਜਾਣਗੇ? ਜੇ ਪਾਣੀ ਨਾ ਡੋਲਾਂ ਤੇ ਸਫਾਈਆਂ ਹੋ ਜਾਣਗੀਆਂ? ਮੇਰੇ ਨਾਲ ਕੰਮ ਕਰਾਉਣ ਦਾ ਤਾਂ ਕੀ ਹੈਗਾ ਆ ਭਾ ਭਾੜਾ, ਉਹ ਤੇ ਹਰ ਵੇਲੇ ਮੇਰੇ ਵਿੱਚ ਨੁਕਸ ਕੱਢੀ ਜਾਂਦਾ। ਹੁਣ ਵੀ ਸਵੇਰ ਦਾ ਗਿਆ ਆ, ਮੈਨੂੰ ਕਹਿੰਦਾ ਰੋਟੀ ਪਕਾ, ਮੈਂ ਪੰਜਾਂ ਮਿੰਟਾਂ 'ਚ ਆਇਆ। ਅੱਧਾ ਘੰਟਾ ਹੋ ਗਿਆ, ਰੋਟੀਆਂ ਪਕਾਈਆਂ ਠੰਡੀਆਂ ਹੋ ਗਈਆਂ, ਹਜੇ ਤੱਕ ਨਹੀਂ ਬੌੜਿਆ। ਖਰੇ ਕਿੱਥੇ ਚਲੇ ਗਿਆ ਹੋਣਾ ਆ। ਪਿਓ ਪੁੱਤ ਹੈ ਹੀ ਦੋਨੇ ਇਦਾਂ ਦੇ ਆ। ਮੈਂ ਕਰਾਂ ਤੇ ਕੀ ਕਰਾਂ? ਨਾ ਪੇ ਸੁਣਦਾ ਗੱਲ, ਨਾ ਪੁੱਤ ਸੁਣਦਾ ਗੱਲ।
ਓ ਜੀਤੋ, ਉਹ ਕੀ ਗਿਆ ਵੀ ਆ ਕਿਚਨ ਵਿੱਚ ਕਿਚਨ ਤੇ ਲਾਈ ਤੇਰੀ ਹੈ। ਉਹ ਮੈਨੂੰ ਸੌ ਕੰਮ, ਮੈਂ ਪਿੰਡ ਦਾ ਸਰਪੰਚ, ਉਹ ਕਿਸੇ ਨਾਲ ਥਾਣੇ ਜਾਣਾ ਪੈਂਦਾ, ਕਿਸੇ ਦੀ ਕੋਈ ਚੋਰੀ ਹੋ ਗਈ ਉਧਰ ਫੈਸਲੇ ਕਰਾਉਣੇ ਪੈਂਦੇ ਆ। ਤੇ ਆ ਦੱਸ, ਆ ਕੀ ਕਰਦੀ ਘਰੇ ਤੂੰ ਕੰਮ? ਵਿਹਲੀ ਰਹਿੰਦੀ ਆ, ਉਹ ਤਾਂ ਵੀ ਮੇਰੇ ਤੇ ਰੋਹ ਪਾਉਂਦੀ ਰਹਿੰਦੀ ਆ। ਲੈ ਉਹ ਦੇਖ ਟੂਟੀ ਚਲੀ ਜਾਂਦੀ ਆ ਉਧਰ, ਦੇਖ ਲੈ ਕੁਛ ਅਕਲ ਦੀ ਹੁੰਦੀ ਏ। ਕੋਲ ਵਾਲੀ ਪੀੜ੍ਹੀਆਂ ਵਾਸਤੇ ਪਾਣੀ ਬਚਾ ਕੇ ਰੱਖ ਲੈ।
ਸਵੇਰੇ ਉੱਠ ਕੇ ਵੇਲੇ ਨਾਲ ਟੈਂਕੀ ਮੈਂ ਭਰੀ, ਚਾਹੇ ਮੈਂ ਟੂਟੀ ਖੁੱਲੀ ਛੱਡਾਂ, ਚਾਹੇ ਮੈਂ ਉਹਨੂੰ ਬੰਦ ਕਰਾਂ। ਫੇਰ ਕਹਿਣਾ ਕੋਈ ਕੱਪੜੇ ਨਹੀਂ ਧੋਤੇ, ਫੇਰ ਕਹਿਣਾ ਭਾਂਡੇ ਨਹੀਂ ਮਾਂਜੇ, ਫੇਰ ਕਹਿਣਾ ਫਰਸ਼ਾਂ ਸਾਫ਼ ਨਹੀਂ। ਪਾਣੀ ਲੱਗਣਾ ਹੀ ਆ। ਆ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਆ ਕੇ ਸੌ ਰੌਲਾ ਚੱਕ ਲਿਆ ਮੇਰੇ ਨਾਲ।
ਉਹ ਪਾਣੀ ਤੇ ਲੱਗਣਾ ਹੀ ਆ, ਹੋਰ ਕੱਪੜੇ ਤੇਰਾ ਪਿਓ ਧੋਊਗਾ ਹੈ? ਉਹ ਟੂਟੀ ਚੱਲੀ ਜਾਂਦੀ ਆ, ਬਿੱਲ ਕੌਣ ਤੇਰਾ ਪਿਓ ਭਰੂ? ਲੱਖਾਂ ਰੁਪਏ ਬਿੱਲ ਆਉਂਦੇ, ਲੱਖਾਂ ਰੁਪਏ। ਕੋਈ ਸ਼ਰਮ ਕਰੇ ਕਰੇ, ਇਹਨੂੰ ਵਰਤ ਲਿਆ ਕਰ ਦਿਮਾਗ ਨੂੰ, ਖੋਤੇ ਦਿਮਾਗ ਨੂੰ।
ਅੱਗੇ ਤਾਂ ਤੁਹਾਡਾ ਪਿਓ ਦਿੰਦਾ ਬਿੱਲ, ਮੇਰਾ ਪਿਓ ਹੀ ਦਿੰਦਾ, ਹਰ ਮਹੀਨੇ ਵਿਚਾਰਾ ਪੈਸੇ ਦੇ ਕੇ ਜਾਂਦਾ ਮੈਨੂੰ। ਤੈਨੂੰ ਕੀ ਵਿਹਲੇ ਨਾ ਕਦੇ ਆਪਣਾ ਘਰੋਂ ਚਰਿਆਂ ਤੇ ਕੱਪੜੇ ਬਦਲ ਕੇ ਸਿੱਟ ਗਿਆ ਤੇ ਉਹ ਪਾ ਲਿਆ, ਉਹ ਪਾ ਲਿਆ ਕਿ ਮੈਨੂੰ ਸਰਪੰਚ ਨੇ ਸੱਦਿਆ ਆ, ਮੈਨੂੰ ਸਰਪੰਚ ਨੇ ਸੱਦਿਆ। ਮੈਨੂੰ ਲੱਗਦਾ ਸਰਪੰਚ ਨੇ ਤੈਨੂੰ ਡੀਸੀ ਵਾਲਾ ਅਹੁਦਾ ਦੇ ਦਿੱਤਾ। ਹਰ ਵੇਲੇ ਮੇਰਾ ਪਿਓ ਮੇਰੇ ਖਰਚੇ ਤੋਰਦਾ ਆ ਤੇ ਹਰ ਮਹੀਨੇ ਦਾ ਬਿੱਲ ਵੀ ਉਹੀ ਦਿੰਦਾ ਆ।
ਬਿੱਲ ਦਿੰਦਾ ਦਾ ਪਿਓ। ਮੈਨੂੰ ਪਤਾ ਲੱਗਾ ਆ, ਤੁਹਾਡਾ ਗਵਾਂਢੀ ਦੱਸ ਗਿਆ ਵੀ ਇਹਨਾਂ ਦਾ ਛੇ ਮਹੀਨੇ ਹੋ ਗਏ ਕਨੈਕਸ਼ਨ ਕੱਟ ਗਏ। ਉਹ ਬਿਜਲੀ ਵਾਲੇ ਹਨੇਰੇ ਸੌਂਦੇ ਆ ਤੇ ਲੰਗਰ ਲੰਗਰ ਤੁਸੀਂ ਕਹਿੰਦੇ ਗੁਰਦੁਆਰੇ ਹੋ ਤੇ ਗੱਲਾਂ ਮੇਰੇ ਨਾਲ ਕਰਦੀ ਹੈ। ਆ ਦੇਖ ਇੱਧਰ, ਡੀਸੀ ਲੱਗਦਾ ਨਹੀਂ ਪੂਰਾ, ਦੇਖ ਇੱਧਰ।
ਮੈਂ ਕਹਿੰਦੀ ਭਲਾ ਹੋਵੇ ਵਿਚੋਲੇ ਦਾ ਜਿਹਨੇ ਇਹ ਲੱਭ ਦਿੱਤਾ ਮੈਨੂੰ, ਮੈਂ ਤਾਂ ਕਿਤੇ ਕੁਆਰੀ ਰਹਿ ਜਾਣਾ ਸੀ। ਇਹਦੇ ਬਾਝੋਂ ਮੇਰੇ ਪਿਓ ਦੇ ਘਰ ਜਿਹੜਾ ਮੀਟਰ ਲੱਗਾ ਆ।